ਤਾਂ ਕਿ ਜੋ ਖਿਡਾਰੀਆਂ ਨੂੰ ਜੋ ਪ੍ਰੋਬਲਮਾਂ ਆਉਂਦੀਆਂ ਨੇ ਉਹਨਾਂ ਦਾ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਆ ਕੇ ਬੈਠੇ ਹੋ। ਮੇਰੀ ਬੇਨਤੀ ਹੈ ਵੀ ਕਬੱਡੀ ਦੇ ਲਈ ਵੀ ਤੁਸੀਂ ਠੋਸ ਜਿਹੜੇ ਕਦਮ ਚੱਕੋ ਤਾਂ ਕਿ ਵਧੀਆ ਤਰੀਕੇ ਦੇ ਨਾਲ ਸਾਡੀ ਪੰਜਾਬੀਆਂ ਦੀ ਮਾਂ ਖੇਡ ਜਿਹੜੀ ਪੂਰੀ ਦੁਨੀਆ ਦੇ ਵਿੱਚ ਇਹ ਦੇਖੀ ਜਾਂਦੀ ਗੇਮ ਹੈ।
ਇੱਕ ਮੇਰੀ ਵੀ ਬੇਨਤੀ ਹੈ, ਸਾਰਿਆਂ ਦੀ ਬੇਨਤੀ ਹੋਣੀ, ਕਿਉਂਕਿ ਮੈਂ ਵੀ ਇਹਨਾਂ ਚੋਂ ਹੀ ਹਾਂ ਯਾਰ, ਜਿਨ੍ਹਾਂ ਦਾ ਮੈਚ ਹੈ ਨਹੀਂ ਨਾ, ਕਿਰਪਾ ਕਰਕੇ ਗਰਾਊਂਡ ਚੋਂ ਬਾਹਰ ਹੋ ਜਾਓ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਯਾਰ ਪਲੇਅਰ ਕੌਣ ਹੈ।
ਹਾਂਜੀ।
ਔਰ ਇਹ ਕੀ ਕੋਚ ਬਣਿਆ ਫਿਰਦਾ, ਉਹੀ ਕੋਈ ਸੰਤਰਾ ਜਿਹਾ ਲਈ ਫਿਰਦਾ।
ਮਾਨ ਸਾਹਿਬ, ਇਹੀ ਪ੍ਰੋਬਲਮਾਂ ਦੀ ਬੇਨਤੀ ਕਰ ਰਹੇ ਤੁਹਾਨੂੰ।
ਪਲੇਅਰ ਤਾਂ ਪਤਾ ਲੱਗ ਜੇ ਕੌਣ ਕਬੱਡੀ ਪਾਉਣ ਚੱਲਿਆ, ਕੌਣ ਕੀ ਕਰਨ ਚੱਲਿਆ। ਹਾਂ, ਪਲੇਅਰਾਂ ਦੇ ਜਿਹੜੇ ਕੋਚ ਨੇ ਜਾਂ ਉਹਨਾਂ ਦੇ ਉਹ ਰਹਿ ਲਓ, ਬਾਕੀ ਅੱਖਾਂ ਆ ਕੇ ਦੇਖ ਲਓ ਯਾਰ।
ਕਰਾਈਏ ਜੀ ਮੈਚ ਸ਼ੁਰੂ ਜਲਦੀ ਨਾਲ।
ਹੁਣ ਮੈਨੂੰ ਇਹ ਨਹੀਂ ਪਤਾ ਕਬੱਡੀ ਕੌਣ ਪਾਊ।
ਇਧਰ ਖਡੂਰ ਸਾਹਿਬ ਦੀ ਟੀਮ ਹੈ ਜੀ, ਇਹ ਜੱਗੂ ਆ ਮੁੰਡਾ, ਸੈਦੋਵਾਲ ਪਿੰਡ ਹੈ ਇਹਦਾ, ਜ਼ਿਲ੍ਹੇ ਕਪੂਰਥਲੇ ਦੇ ਵਿੱਚ।
ਹਾਂ।
ਉਧਰ ਚਾਰ ਜਾਫੀ, ਇੱਕ ਮੁੰਡਾ ਇੰਦਰ।
ਦੋਨੇ ਪਾਸੇ ਰੈਫਰੀ, ਕਮੈਂਟਰੀ ਵਾਲਾ, ਨੰਬਰਾਂ ਵਾਲਾ ਤੇ ਕਲੀ ਵਾਲਾ, ਹੋਰ ਕੌਣ ਚਾਹੀਦਾ?
ਸਕੋਰਰ ਚਾਹੀਦਾ ਜੀ, ਸਕੋਰਰ ਹੈਗਾ ਜੀ।
ਨੰਬਰਾਂ ਵਾਲਾ।
ਹਾਂਜੀ, ਨੰਬਰਾਂ ਵਾਲਾ ਜੀ।
ਤੂੰ ਅੰਗਰੇਜ਼ੀ ਚ ਕਹੀ ਜਾਂਦਾ।
ਮਾਨ ਸਾਹਿਬ, ਇਹੀ ਤੇ ਸਵਾਦ ਲੈਣਾ ਸੀਗਾ, ਜਦ ਪਹਿਲਾ ਵਰਲਡ ਕੱਪ ਸੀ ਇਦਾਂ ਹੀ ਚੱਲਦਾ ਸੀਗਾ। ਹੁਣ ਮੈਂ ਕਹਿਣੀ ਗੱਲ ਇਹ ਆ ਠੇਠ ਪੰਜਾਬੀ 'ਚ ਵੀ ਕਬੱਡੀ ਦਾ ਹੱਲ ਕਰ ਦਿਓ ਜੀ, ਤੁਸੀਂ ਕਰ ਸਕਦੇ ਹੋ। ਬੇਨਤੀ ਹੈ ਦਾ ਵੱਡੇ ਪੱਧਰ ਤੇ ਕੋਈ ਕਬੱਡੀ ਦਾ ਹੱਲ ਕਰ ਦਿਓ।